ਚਾਹ ਨਹੀਂ ਪੀਣੀ? ਨਾਲ ਨਾਲ ਹੋ ਜਾਓ। ਚਲੋ ਪਾਓ ਜੀ, ਠਹਿਰੋ।
ਬਿਲਕੁਲ, ਅੱਜ ਮੇਰੇ ਲਈ ਬਹੁਤ ਖੁਸ਼ੀ ਦਾ ਦਿਨ ਹੈ ਕਿ ਜਿਹੜਾ ਮੈਨੂੰ ਮੇਰੇ ਸ਼ਹਿਰ ਵਾਸੀਆਂ ਨੇ, ਡਿਸਟ੍ਰਿਕਟ ਰੋਪੜ ਨੰਗਲ ਵਾਸੀਆਂ ਨੇ ਮੈਨੂੰ ਬਹੁਤ ਹੀ ਪਿਆਰ, ਮਾਣ ਸਨਮਾਨ ਦਿੱਤਾ ਹੈ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੈਂ ਜਿਸ ਤਰ੍ਹਾਂ ਸੁਵਿਧਾਵਾਂ ਜਿਹੜੀਆਂ ਸਾਡੀ TVS ਵੱਲੋਂ ਆਈਆਂ ਹੈ ਔਰ ਮੇਰੇ ਵੱਲੋਂ ਦੇ ਹੋ ਰਹੀਆਂ ਹੈ, ਜਿੱਦਾਂ ਹੁਣ ਦੇ ਹੋ ਰਹੀਆਂ, ਇਹ ਅੱਗੇ ਵੀ ਜਦ ਤੱਕ ਮੈਂ ਹੈ ਤਦ ਤੱਕ ਇਹ ਦਿੱਤੀਆਂ ਜਾਊਗੀਆਂ। ਮੈਂ ਬਹੁਤ ਹੀ ਧੰਨਵਾਦ ਕਰਦਾ ਹਾਂ।
ਇਹਨਾਂ ਦਾ ਕਿਆ ਸੱਚ ਹੈ ਜੀ?
ਸਰ, ਮੇਰਾ ਮੰਨਣਾ ਇਹ ਹੈ ਕਿ ਮੈਂ ਇਹਨਾਂ ਨੂੰ ਇੱਕ ਪ੍ਰੋਡਕਟ ਦੇ ਨਾਲ ਨਹੀਂ ਜੋੜ ਰਿਹਾ, ਮੈਂ ਇਹਨਾਂ ਨੂੰ ਇੱਕ ਆਪਣੇ ਨਾਲ ਵੀ ਜੋੜ ਰਿਹਾ ਹੈ, ਪ੍ਰੋਡਕਟ ਦੇ ਨਾਲ ਜੋੜ ਰਿਹਾ, ਆਪਣੇ ਨਾਲ ਵੀ ਜੋੜ ਰਿਹਾ, ਤਾਂ ਕਿ ਮੈਨੂੰ ਇੱਕ ਸੀਖ ਮਿਲੇ ਕਿ ਜਿਹੜਾ ਸਦਾ ਸਾਨੂੰ ਜਿਹੜੇ ਆਪਣੇ ਦੇਸ਼ ਵਾਸੀ ਹੈ, ਇੱਕ ਹੋ ਕੇ ਚੱਲਣਾ ਚਾਹੀਦਾ ਹੈ। ਇਹ ਸਭ ਤੋਂ ਵੱਡੀ ਇਹਨਾਂ ਵਾਸਤੇ ਇੱਕ
ਠੀਕ ਹੈ, ਜੋ ਕਹਿੰਦੇ ਹੋ ਕਰਦੇ ਹੋ ਤੁਸੀਂ?
ਬਿਲਕੁਲ ਸਰ, ਜੋ ਅਸੀਂ ਕਿਹਾ ਹੈ ਉਹ ਅਸੀਂ ਕਰਾਂਗੇ ਔਰ ਕਰਦੇ ਰਹਾਂਗੇ। ਆਪਾਂ TVS ਦੀ ਕੋਈ ਵੀ ਗੱਡੀ ਲੈ ਕੇ ਜਾਂਦੇ ਹੈ, ਉਹਨਾਂ ਦਾ ਕਸਟਮਰ ਦਾ ਧਿਆਨ ਰੱਖਦੇ ਹਾਂ। ਅਸ਼ੋਰਡ ਗਿਫਟ ਜੋ ਅਸੀਂ ਲਗਾਏ ਹੋਏ ਆ ਉਹ ਮਿਲਣਗੇ। ਫਾਈਨੈਂਸ ਦੀ ਸੁਵਿਧਾ ਜਿਹੜੀ ਹੈ ਅਸੀਂ ਦਿੱਤੀ ਹੋਈ ਉਹ ਵੀ ਮਿਲਣਗੇ। ਡਾਕੂਮੈਂਟੇਸ਼ਨ ਹੈ ਜਿਹੜੇ ਪ੍ਰੋਪਰ ਅਸੀਂ ਕਹੇ ਹੈ, ਬਿੱਲ ਵਗੈਰਾ, RC ਵਗੈਰਾ ਨਾਲ ਮਿਲਣਗੇ। ਇੰਸ਼ੋਰੈਂਸ 5 ਸਾਲ ਦੀ ਜਿਹੜੀ ਹੈ ਨਾਲ ਮਿਲੇਗੀ। ਔਰ ਨਾਲ ਤੁਹਾਨੂੰ ਕੀ ਹੋਏਗਾ ਕਿ ਜਿਹੜਾ RC ਦੀ ਥੋੜ੍ਹੀ ਦਿੱਕਤ ਆ ਰਹੀ ਹੈ, ਇਹ ਦਿੱਕਤ ਕੀ ਹੈ ਕਿ ਗੌਰਮੈਂਟ ਵੱਲੋਂ ਹੈ, ਇਹ ਸਾਡੀ ਕੰਪਨੀ ਵੱਲੋਂ ਕੋਈ ਦਿੱਕਤ ਨਹੀਂ ਹੈ। ਤੁਸੀਂ ਕਿਤੇ ਵੀ ਪੂਰੇ ਪੰਜਾਬ ਜਾ ਸਕਦੇ। ਗੌਰਮੈਂਟ ਦੀ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ RC chip ਬਾਰੇ ਜਾਂ ਕੋਈ ਆਪਣਾ ਲਾਇਸੈਂਸ ਬਾਰੇ, ਅਦਰਵਾਈਜ਼ ਹੋਰ ਕੋਈ ਦਿੱਕਤ ਨਹੀਂ ਹੈ। ਤੁਸੀਂ ਆਓ ਤੇ ਨਾਲ ਹੀ ਆਪਣੇ ਕਾਗਜ਼ ਵੀ ਡਾਕੂਮੈਂਟੇਸ਼ਨ ਨਾਲ ਹੀ ਪਾਓ।
ਸਰ, ਇਮਰਾਨ ਖਾਨ ਜੀ।
ਇਮਰਾਨ ਖਾਨ ਜੀ, ਤੁਸੀਂ ਇਹ ਸਨਮਾਨਿਤ ਕੀਤਾ ਕਰਨ ਜੀ ਨੂੰ, ਕੀ ਗੱਲ ਹੈ?
ਸਰ, ਮੈਂ 2023 'ਚ ਇਹਨਾਂ ਦੇ ਜੁਪੀਟਰ ਲਈ ਹੈ ਅਤੇ ਹੁਣ ਤੱਕ ਬਹੁਤ ਵਧੀਆ ਚੱਲ ਰਹੀ ਹੈ। ਜਿੱਦਾਂ ਭਾਜੀ ਨੇ ਸਾਨੂੰ ਚਲੋ RC ਵਾਸਤੇ ਵੀ ਟਾਈਮ ਦਿੱਤਾ ਸੀ, ਬਾਕੀ ਏਜੰਸੀ ਵਾਲੇ ਕਰਦੇ ਕਹਿੰਦੇ RC ਤੁਹਾਡੀ 15 ਦਿਨ 'ਚੋਂ ਮਹੀਨੇ 'ਚ ਆ ਜਾਊ, ਪਰ 3-3 4-4 ਮਹੀਨੇ RC ਨਹੀਂ ਆਉਂਦੀ। ਭਾਜੀ ਨੇ ਮੈਨੂੰ 15 ਦਿਨ ਦਾ ਟਾਈਮ ਦਿੱਤਾ ਸੀ RC ਬਾਰੇ ਵੀ, ਉਹ 15 ਦਿਨ ਬਾਅਦ RC ਆ ਚੁੱਕੀ ਸੀ ਅਤੇ ਮੈਂ ਖੁਦ ਕਿਸੇ ਕਾਰਨ ਲੇਟ ਲੈ ਕੇ ਗਿਆ, ਇਹਨਾਂ ਦੇ ਅਲੱਗ ਮੈਟਰ ਹੈ। ਪਰ ਜੋ ਇਹਨੇ ਦੱਸਿਆ ਸਾਨੂੰ ਵੀ ਸਕੂਟਰੀ ਬਾਰੇ, ਸਾਨੂੰ ਵੀ ਇੱਦਾਂ ਇਹਦੀ ਐਵਰੇਜ ਹੈ ਵੀ ਬਿਲਕੁਲ ਹੀ ਵਧੀਆ। ਬਾਕੀ ਦਾ ਸਿੱਧੇ ਮੂੰਹ ਨਾਲ ਕੋਈ ਗੱਲ ਵੀ ਨਾ ਕਰਦੇ ਮਾਲਕ, ਇਹ ਖੁਦ ਹੈਂਡਲ ਕਰਦੇ ਆ ਕਸਟਮਰ ਨਾਲ, ਇਹ ਸਭ ਤੋਂ ਵਧੀਆ ਗੱਲ ਹੈ ਇਹਨਾਂ ਦੀ। ਅਤੇ ਬਾਕੀ ਬਿਲਕੁਲ ਨੇਕ ਨੀਤ ਦੇ ਸਾਫ਼ ਸੁਥਰੇ ਬੰਦੇ ਆ, ਕੋਈ ਇਹਨਾਂ ਦੇ ਇਹ ਨਹੀਂ ਵੀ ਦੱਸਣਾ ਕੁਛ ਨਿਕਲਣਾ ਕੁਛ, ਜੋ ਦੱਸਦੇ ਉਹੀ ਨਿਕਲਿਆ। ਸਾਡੇ ਜੁਪੀਟਰ ਬਿਲਕੁਲ ਵਧੀਆ ਚੱਲ ਰਹੀ ਕੰਪਨੀ।
ਇਹਨਾਂ ਨੇ ਜੋ ਵਾਅਦੇ ਕੀਤੇ ਸੀ ਤੁਹਾਡੇ ਨਾਲ, ਉਹ ਬਾਅਦ 'ਚ ਮੁੱਕਰ ਗਏ ਹੋਣੇ।
ਵਾਅਦੇ ਜੋ ਵੀ ਕੀਤੇ ਸੀ, ਸਾਨੂੰ ਜੋ ਵੀ ਸਭ ਕੁਝ ਬਿਲ ਟਾਈਮ ਸਿਰ ਮਿਲਿਆ। ਇਹ ਨਹੀਂ ਹੈ ਵੀ ਦੂਸਰੀ ਏਜੰਸੀ ਵਾਲੇ ਦੱਸਦੇ ਜੀ ਆਹ ਹੋਊਗਾ ਜੀ ਆਹ, ਬਾਅਦ 'ਚੋਂ ਫਿਰ ਗੇੜੇ ਲਾਉਂਦੇ ਰਹਿੰਦੇ, ਕੁਛ ਨਹੀਂ ਪਤਾ ਲੱਗਦਾ ਉੱਥੇ ਦਾ ਜੀ। ਭਾਜੀ ਨੇ ਕਰਨ ਭਾਜੀ ਨੇ।
ਕਿਹੜੀ ਏਜੰਸੀ ਹੈ ਇਹ?
ਇਹ TVS agency ਜੀ, ਅਤੇ ਸਾਡੇ ਕੋਲ ਪਹਿਲੇ ਵੀ ਦੋ ਤਿੰਨ ਜੁਪੀਟਰ ਇਹਨਾਂ ਏਜੰਸੀ ਦੀ ਗਈਆਂ, ਇਹਨਾਂ ਦੇ ਥਰੂ ਬਾਕੀ ਕਈਆਂ ਨੂੰ ਦਵਾਈ ਆ ਔਰ ਬਾਕੀ ਬੰਦੇ ਵੀ ਜਿਨ੍ਹਾਂ ਨੂੰ ਅਸੀਂ ਦਵਾਈ ਬਹੁਤ ਖੁਸ਼ ਹੈ ਇਹਨਾਂ ਦੇ। ਕਹਿੰਦੇ ਬਾਕੀ ਵੀ ਬਾਕੀ ਏਜੰਸੀਆਂ ਨਾਲੋਂ ਨੰਬਰ 1 ਏਜੰਸੀ ਹੈ TVS ਦੀ ਔਰ ਕਰਨ ਜੀ ਵੀ।
ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਗੁਲਜ਼ਾਰ ਖਾਨ ਸਰ।
ਗੁਲਜ਼ਾਰ ਖਾਨ ਜੀ, ਅੱਜ ਤੁਸੀਂ ਇੱਕ ਨਿਵੇਕਲੀ ਪਹਿਲ ਕੀਤੀ ਹੈ, ਤੁਸੀਂ TVS ਦੇ ਕਰਨ ਜੀ ਨੂੰ ਸਨਮਾਨਿਤ ਕੀਤਾ ਹੈ, ਕਿਉਂ ਕੀਤਾ ਹੈ?
ਜੀ।
ਤੁਸੀਂ ਪਿੱਛੇ ਜਿਹੇ ਗੱਡੀ ਵੀ ਲੈ ਕੇ ਗਏ ਸੀ, ਕਿਉਂ ਸਨਮਾਨਿਤ ਕਿਉਂ ਕੀਤਾ ਤੁਸੀਂ?
ਜੀ ਸਰ।
ਕਿਆ ਇੰਨੀ ਕਿਆ ਗੱਲ ਹੋ ਗਈ?
ਸਰ, ਪਹਿਲੀ ਤਾਂ ਮੈਂ ਗੱਲ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਦਾ ਬਿਹੇਵੀਅਰ ਜਿਹੜਾ ਜੀ ਬਹੁਤ ਅੱਛਾ ਲੱਗਿਆ ਮੈਨੂੰ, ਕਿ ਜਦੋਂ ਮੈਂ ਗੱਡੀ ਲੈਣ ਆਇਆ ਸੀ, ਇਹਨਾਂ ਨੇ ਮੈਨੂੰ ਡੀਲ ਵਧੀਆ ਤਰੀਕੇ ਨਾਲ ਕੀਤਾ ਕਿ ਤਾਂ ਫਿਰ ਮੈਨੂੰ ਵੈਸੇ ਗੱਡੀ ਪਸੰਦ ਹੈ TVS ਦੀ, ਕਿ ਐਵਰੇਜ ਦੇ ਮਾਮਲੇ 'ਚ ਅਤੇ ਬਹੁਤ ਵਧੀਆ ਹੈ, ਇਹਨਾਂ ਦੀ ਡੀਲਿੰਗ ਬਹੁਤ ਅੱਛੀ ਹੈ ਜੀ। ਅਤੇ ਇਹਨਾਂ ਨੇ ਮੈਨੂੰ ਬਹੁਤ ਵੈਸੇ ਮਾਨ ਸਨਮਾਨ ਨਾਲ ਗੱਡੀ ਦਿੱਤੀ ਹੈ ਜੀ, ਅਤੇ ਚਲਾਉਣ 'ਚ ਬਹੁਤ ਮੈਨੂੰ ਅੱਛਾ ਲੱਗਿਆ ਜੀ।
ਹਾਂਜੀ, ਗੱਡੀ ਲਈ ਸੀ ਤਾਂ ਕੋਈ ਇਹਨਾਂ ਨੇ ਜੋ ਕਿਹਾ ਕੀਤਾ?
ਹਾਂਜੀ, ਬਹੁਤ ਜੋ ਇਹਨਾਂ ਨੇ ਪਹਿਲਾਂ ਕਿਹਾ ਸੀ ਉਹੀ ਪ੍ਰੋਮਿਸ ਹੁਣ ਵੀ ਜਾਰੀ ਹੈ ਜੀ ਅਤੇ ਕਰਦੇ ਆ ਜੀ, ਅਤੇ ਮੇਰੀ ਸਰਵਿਸ ਵੀ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕਰਦੇ ਪਏ ਜੀ।
ਲੇਕਿਨ ਹੋਰ ਗੱਡੀਆਂ ਵੀ ਲੋਕ ਵੇਚਦੇ ਆ, ਉਹ ਵੀ ਲਾਰੇ ਲਾਉਂਦੇ, ਕਿੱਦਾਂ ਕਰ
ਉਹ ਲਾਰੇ ਲਾਉਂਦੇ ਜੀ, ਲੇਕਿਨ ਉਹ ਜੋ ਪਹਿਲਾਂ ਕੁਛ ਹੋਰ ਕਹਿੰਦੇ ਜੀ, ਬਾਅਦ 'ਚ ਕੁਛ ਹੋਰ ਹੈ, ਬਾਅਦ 'ਚ ਉਹਨਾਂ ਦਾ ਰਵੱਈਆ ਬਦਲ ਜਾਂਦਾ ਜੀ।
ਇਹਨਾਂ ਦਾ?
ਇਹ ਬਹੁਤ ਵਧੀਆ ਜੀ, ਇਹਨਾਂ ਦੀ ਡੀਲਿੰਗ ਬਹੁਤ ਅੱਛੀ ਜੀ। ਹੁਣ ਵੀ ਪਹਿਲਾਂ ਜਿੱਦਾਂ ਇਹਨਾਂ ਨੇ ਕਿਹਾ ਉੱਦਾਂ ਹੀ ਵਧੀਆ ਜੀ।
ਗੱਲਾਂ ਬਾਤਾਂ ਕਰੋ।
ਪੂਰੇ ਸ਼ਹਿਰ ਦੇ ਬੱਚੇ ਬੱਚੇ ਨੂੰ ਪਤਾ
ਤੇ ਭਾਜੀ ਨੇ ਨਵੀਂ ਸ਼ੁਰੂਆਤ ਕੀਤੀ ਹੈ, ਬਹੁਤ ਵਧੀਆ ਗੱਲ ਹੈ ਜੀ।
ਇਹ ਤਾਂ ਭਾਜੀ ਬਾਕੀ ਏਜੰਸੀ ਖੋਲ੍ਹਦਾ ਇਹ ਮਾਲ ਇਹ ਲੈਣੀ ਕਿਹੜੀ, ਜਿਹੜੇ ਕੋਲ ਪੈਸੇ ਲੇਟ ਹੀ ਹੈ ਨਾ, ਆ ਲੈ ਜਾਓ ਸੀ, ਕੋਈ ਦਿੱਕਤ ਨਹੀਂ, 10 ਦਿਨ ਬਾਅਦ ਦੇ ਕੇ ਆਇਓ। ਇਹ ਡੀਲਿੰਗ ਬਾਕੀ ਦਾ ਪਹਿਲੇ ਦੇਖਦੇ ਇੰਨੀ ਟਾਈਮ ਹੈ ਕੋਈ ਨਹੀਂ ਜਿਹੜੀ ਤਾਂ ਲੈ ਕੇ ਜਾਏ।
ਚਲੋ ਜੀ, ਪਾਓ ਦਿਓ ਜੀ, ਫੋਟੋ ਖਿਚਾ ਲਿਓ। ਉਧਰ ਆਓ ਭਾਜੀ।